ਆਪਾਂ ਸਭ ਤੋਂ ਪਹਿਲਾਂ ਅਲਸੀ ਨੂੰ ਭੁੰਨ ਲਾਂਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਡਰਾਈ ਫਰੂਟਸ ਨੂੰ ਵੀ ਭੁੰਨਾਂਗੇ। ਸੋਗੀ ਨੂੰ ਆਪਾਂ ਨਹੀਂ ਭੁੰਨਣਾ ਸਿਰਫ, ਬਾਕੀ ਸਾਰੇ ਡਰਾਈ ਫਰੂਟਸ ਤੇ ਮਗਜ਼ ਵਗੈਰਾ ਨੂੰ ਤੇ ਅਲਸੀ ਨੂੰ ਆਪਾਂ ਭੁੰਨਾਂਗੇ। ਇੱਥੇ ਮੈਂ ਗੈਸ ਤੇ ਫਰਾਈ ਪੈਨ ਲੈ ਲਿਆ ਤੇ ਇਸ ਦੇ ਵਿੱਚ ਆਪਾਂ ਸਾਰੇ ਅਲਸੀ ਦੇ ਬੀਜ ਪਾ ਦਿੰਦੇ ਹਾਂ ਤੇ ਗੈਸ ਦੀ ਫਲੇਮ ਨੂੰ ਤੁਸੀਂ ਬਿਲਕੁਲ ਸਲੋ ਤੇ ਰੱਖਣਾ ਹੈ ਤੇ ਇਸ ਨੂੰ ਆਪਾਂ ਹੌਲੀ ਹੌਲੀ ਕਰਕੇ ਭੁੰਨਾਂਗੇ, ਕਿਉਂਕਿ ਅਲਸੀ ਦੇ ਬੀਜ ਹੈ, ਇਹ ਬੜੀ ਜਲਦੀ ਭੁੰਨੀ ਜਾਂਦੇ ਨੇ ਤੇ ਜੇ ਆਪਾਂ ਇਸ ਨੂੰ ਹਿਲਾਇਆ ਨਾ ਤਾਂ ਇਹ ਕਾਲੇ ਵੀ ਪੈ ਜਾਂਦੇ ਆ, ਸੜ ਵੀ ਜਾਂਦੇ ਆ। ਇਹ ਆਪਣਾ ਹੁਣੇ ਚਮਕਦਾਰ ਬਣ ਜਾਏਗੀ ਤੇ ਤੇਲ ਆਪਦਾ ਰਿਲੀਜ਼ ਕਰ ਦੇਣਗੇ। ਬਿਲਕੁਲ ਗੈਸ ਦੀ ਫਲੇਮ ਨੂੰ ਸਲੋ ਕਰਦੇ ਹੋਏ ਹੌਲੀ ਹੌਲੀ ਇਸ ਨੂੰ ਆਪਾਂ ਹਿਲਾਉਂਦੇ ਹੋਏ ਭੁੰਨਾਂਗੇ। ਜੇਕਰ ਤੁਸੀਂ ਪੈਨ ਨੂੰ ਮੇਰੇ ਤਰ੍ਹਾਂ ਇਸ ਤਰ੍ਹਾਂ ਪਲਟਣਾ ਜਾਣਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਪਲਟ ਸਕਦੇ ਹੋ। ਇਸ ਤਰ੍ਹਾਂ ਹੈ ਕਿ ਇੱਕ ਸਾਰ ਦੇ ਭੁੰਨੀਂਦੇ ਰਹਿੰਦੇ ਨੇ ਤੇ ਪਲਟੇ ਨਾਲ ਕਈ ਵਾਰੀ ਸਾਰਾ ਪਲਟਾ ਨਹੀਂ ਵੱਜਦਾ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ, ਤੁਸੀਂ ਦੇਖ ਪਾ ਰਹੇ ਹੋ ਕਿ ਅਲਸੀ ਦੇ ਬੀਜ ਆ ਜਿਹੜੇ, ਇਹ ਭੁੱਜਣ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਹੈ ਤੇ ਇਸ ਨੂੰ ਹੌਲੀ ਹੌਲੀ 1 ਤੋਂ 2 ਮਿੰਟ ਤੱਕ ਆਪਾਂ ਹੋਰ ਭੁੰਨਾਂਗੇ। ਤੁਸੀਂ ਇਸ ਦਾ ਕਲਰ ਦੇਖੋ ਕਿੰਨਾ ਚਮਕਦਾਰ ਹੋ ਗਿਆ।